ਬਟਾਲਾ ਵਿਖੇ ਚੋਰ 50000 ਰੁਪਇਆ ਅਤੇ ਮੋਬਾਈਲ ਲੈ ਕੇ ਹੋਏ ਫਰਾਰ ਪੁਲਸ ਨੇ ਵੱਡੀ ਕਾਮਯਾਬੀ 24 ਘੰਟਿਆਂ ਦੇ ਅੰਦਰ ਲਟੇਰੇ ਕਿਤੇ ਕਾਬੂ 50000 ਤੇ ਮੋਬਾਈਲ ਕਿਤੇ ਬਰਾਮਦ ਤੁਸੀਂ ਦੇ ਰਿਹਾ ਡੀਐਸ ਨੇ ਦੀ ਖਾਸ ਰਿਪੋਰਟ ਪੱਤਰਕਾਰ ਅਸ਼ੋਕ ਜਰੇਵਾਲ ਦੀ ਖਾਸ ਰਿਪੋਰਟ ਧੰਨਵਾਦ Tina ji ek minute nam geeta ਸਰ ਕਹ ਰਹੀ ਸੀ ਮਤਲਬ ਆਪਣੇ ਪਿੰਡ ਤੋਂ ਮੈਂ ਆਪਣੇ ਹਸਬੰਦ ਨੂੰ ਜਾਂਦੀ ਪਈ ਸੀ ਕੈਸ਼ ਦੇਣ ਵਾਸਤੇ ਕਿਹੜਾ ਪਿੰਡ ਹਾਂਜੀ ਇੱਕ ਪਿੰਡ ਕਲਾਂ ਨੰਬਰ ਕੀ ਮਾਮਲਾ ਆ ਸਰ ਹਮਤਸ ਅਸੀਂ ਮਤਲਬ ਆਪਣੇ ਘਰੋਂ ਜਦੋਂ ਨਿਕਲੇ ਤੇ ਮਤਲਬ ਇਹ ਤਿੰਨ ਨੌਜਵਾਨ ਸਾਡਾ ਪਿੱਛਾ ਕਰਦੇ ਪਏ ਸੀ ਜਦੋਂ ਹੀ ਘਰੋਂ ਤੋਂ ਥੋੜੀ ਮਤਲਬ ਦੂਰ ਗਏ ਤੇ ਇਹਨਾਂ ਨੇ ਮਤਲਬ ਸਾਡੇ ਉੱਪਰ ਹਮਲਾ ਕੀਤਾ ਇੱਕ ਦੇ ਕੋਲ ਦਾਤਰ ਜੀ ਉਹਨਾਂ ਨੇ ਮਤਲਬ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਸਿਰ ਤੇ ਸਾਡੇ ਕੋਲ ਫੋਨ ਸੀ ਮੇਰੇ ਹੱਥ ਵਿੱਚ ਮੇਰਾ ਫੋਨ ਡਿੱਗ ਗਿਆ ਇਹਨਾਂ ਨੇ ਫੜ ਲਿਆ ਮੇਰੇ ਕੋਲੋਂ ਤੇ ਦੀਦੀ ਮੇਰੇ ਨਾਲ ਸਿਸਟਰ ਨੇ ਲੋਹੀ ਉਹਨਾਂ ਕੋਲ ਪਰਸ ਵਿੱਚ ਡਾਕੂਮੈਂਟ ਹੀ ਕੈਸ਼ ਹੀ ਉਹਨਾਂ ਨੇ ਮਤਲਬ ਪਰਸ ਖੋ ਕੇ ਤੇ ਉਸੇ ਟਾਈਮ ਫੜਾੜ ਹੋ ਗਏ ਕਿੰਨਾ ਕੈਸ਼ ਵਿੱਚ ਕੈਸ਼ ਵਿੱਚ 50000 ਉਹ ਲੈ ਗਏ ਹਾਂਜੀ ਖੋ ਕੇ ਲੈ ਗਏ ਕਿੰਨੇ ਫੋਨ ਤੁਹਾਡੇ ਫੋਨ ਦੋ ਹੀ ਇੱਕ ਦੀਦੀ ਉਹਨਾਂ ਦਾ ਪਰਸ ਵਿੱਚ ਇੱਕ ਇਹ ਮੇਰੇ ਹੱਥ ਵਿੱਚ ਹੀ ਫਿਰ ਕੁਝ ਨਹੀਂ ਜਾਈ ਹਾਂਜੀ ਫਿਰ ਅਸੀਂ ਉਸੇ ਟਾਈਮ ਪੁਲਿਸ ਕੰਪਲੇਂਟ ਕੀਤੀ ਤੇ ਪੁਲਿਸ ਥਾਣਾ ਸਦਰਪਟਾਲਾ ਇਹਨਾਂ ਦੀ ਟੀਮ ਨੇ 24 ਘੰਟੇ ਦੇ ਵਿੱਚ ਵਿੱਚ ਮਤਲਬ ਕੀਤਾ ਉਹਨਾਂ ਨੂੰ ਕਾਬੂ ਤੇ ਹਾਂਜੀ ਉਹਨਾਂ ਨੂੰ ਖੜ ਲਿਆ ਤੇ ਸਾਡਾ ਸਾਰਾ ਜਿਹੜਾ ਸਮਾਨ ਬ੍ਰਾਮਤ ਕੀਤਾ ਉਹਨਾਂ ਨੇ ਤੇ ਅਸੀਂ ਉਸ ਟੀਮ ਦਾ ਬਹੁਤ ਤਹਿਦੀ ਲੋਤਾਂਨ ਵਾਦ ਕਰਦੇ ਆ థాంక్స్ ਕਰਦੇ ਆ ਕਿ ਟੀਮ ਨੇ ਸਾਡਾ ਮਤਲਬ ਸਮਾਨ ਜੋ ਵੀ ਆ ਆਪਣੇ ਕੋਲ ਬ੍ਰਾਮਤ ਕੀਤਾ ਹਾਂ ਜੀ ਹਾਂਜੀ ਮੈਂ ਵਿੰਦਰ ਸਿੰਘ ਕਾਲਾ ਨਗਪੁਰ ਜੀ ਬਲਾਕ ਪ੍ਰਧਾਨ ਫਤਗੜ ਚੂੜੀਆਂ ਆਮ ਪਾਰਟੀ ਸਾਡੇ ਪਿੰਡ ਕੱਲ ਅਸੀਂ ਕੱਲ ਅੰਮ੍ਰਿਤਸਰ ਗਏ ਹੋ ਸੀਗੇ ਤੇ ਸਾਨੂੰ ਪਤਾ ਲੱਗਾ ਕਿ ਸਾਡੇ ਪਿੰਡ ਵਿੱਚ ਇੱਕ ਲੋਟ ਹੋਈ ਹੈ ਜੀ ਉਹ ਹੋਈ ਹੈ ਮੈਨੂੰ ਜਦੋਂ ਫੋਨ ਕੀਤਾ ਵੀ ਸਾਡੇ ਇਤਰਾ ਲੁੱਟ ਹੋ ਗਈ ਹੈ ਤੇ ਬੰਦੇ ਭੱਜ ਗਏ ਨੇ ਮੈਂ ਕਿਹਾ ਤੁਸੀਂ ਕੋਈ ਗੱਲ ਨਹੀਂ ਜੀ ਲੁੱਟ ਹੋ ਗਈ ਹੈ ਤੇ ਤੁਹਾਡਾ ਪਛਾਹ ਹੋ ਗਿਆ ਤੇ ਬੰਦੇ ਹਾਂ ਦਾਤ ਮਾਰ ਲੱਗੇ ਤੇ ਫਿਰ ਪਛਾਹ ਹੋ ਗਿਆ ਔਰ ਅਸੀਂ ਉਸੇ ਵੇਲੇ ਫਿਰ ਮੈਂ ਫੋਨ ਕਰਤਾ ਜੀ ਐਸਐਸ ਸਾਹਿਬ ਸਰਦਾਰ ਸਤਲਵਾਲਿਆ ਨੂੰ ਸਬਸੁਖੀਂਦਰ ਸਿੰਘ ਨੂੰ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੂਰੇ 10 ਮਿੰਟ ਵਿੱਚ ਪੁਲਿਸ ਰਿਹਾਡ ਕਾਲੇ ਮੈਂ ਕਿ ਪਹੁੰਚ ਜਾਂਦੀ ਹੈ ਇਹਨਾਂ ਨੂੰ ਸਾਰਾ ਰਿਪੋਰਟ ਕਰਕੇ ਕਿਤਰਾ ਕ ਇਹੋ ਜਿਹੇ ਬੰਦੇ ਕਿਤਰਾ ਸੀਗਾ ਇਹਨਾਂ ਨੇ 24 ਘੰਟੇ ਨਹੀਂ ਵੱਲ ਕੇ 20 ਘੰਟੇ ਦੇ ਅੰਦਰ ਨੂੰ ਸਾਰੇ ਬੰਦੇ ਟੈਸਟ ਕਰ ਲਏ ਔਰ ਜਿੰਨੀ ਵੀ ਇਹਨਾਂ ਦੇ ਸਮਾਨ ਉਹਦਾ ਉਹ ਐ ਸੀ ਸਾਰਾ ਉਹਨਾਂ ਬਰੰਦ ਕਰ ਲਿਆ ਔਰ ਅਸੀਂ ਤੁਹਾਨੂੰ ਵਧੀਆਂ ਸੱਦਰਪਟਾਲਾ ਪੁਲਿਸ ਦੇ ਖਾਸ ਕਰਕੇ ਐਸਐਸ ਸਾਹਿਬ ਉਹਨਾਂ ਦੇ ਸਾਰੀ ਇਹਨੀ ਟੀਮ ਦੇ ਕਿ ਇੰਨੀ ਕਰੰਟ ਐਕਸ਼ਨ ਲੈ ਕੇ ਇਹਨਾਂ ਨੇ ਜਿਹੜੇ ਮੁਰਜ਼ੇ ਫੜੇ ਰ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀਆਂ ਔਰ ਅਸੀਂ ਇਹਨਾਂ ਦੇ ਕੰਮ ਤੇ ਬਹੁਤ ਖੁਸ਼ ਆ ਹਾਂਜੀ ਮੈਂ ਐਸਐਸ ਜਿੰਦਰ ਸਿੰਘ ਐਸਐਚਓ ਸੱਦਰਪਟਾਲਾ ਕੱਲ ਇੱਕ ਸੂਚਨਾ ਪ੍ਰਾਪਤ ਹੋਈ ਆਪਣੇ ਜੀਤਾ ਤੇ ਉਦਿੰਦਰਾਨ ਜਿਹੜੇ ਆਪਣੇ ਪਿੰਡ ਕਾਲਾ ਨੰਗਲ ਤੋਂ ਜਾ ਰਹੇ ਸੀ ਸ਼ੂਗਰ ਮਿਲ ਬਟਾਰਾ ਨੂੰ ਤੇ ਇਹਨਾਂ ਨੌਜਵਾਨ ਮੋਟਰਸਾਈਕਲ ਤੇ ਆਏ ਇਹਨਾਂ ਨੇ ਦਾਤਰ ਦੀ ਨੋਕ ਤੇ ਇਹਨਾਂ ਕੋਲੋਂ ਕੋਈ 50000 ਤੇ ਦੋ ਮੋਬਾਈਲ ਥੋੜੇ ਉਹਨਾਂ ਦੇ ਕਸਤਾ ਵੀ ਜੀਏ ਖੋਹ ਕਰਕੇ ਤਫਾਰਾਰ ਹੋ ਗਏ। ਇਹ ਸੂਚਨਾ ਮਿਲ ਤੋਂ ਬਾਅਦ ਐਸਏ ਜਵਿੰਦਰ ਸਿੰਘ ਵੱਲੋਂ ਮਕਦਮਾ ਲੋਪ ਕਰ ਕੀ ਦੀ ਤਕਰੀਰ ਕੀਤੀ ਗਈ ਜੋ ਟੈਕਨੀਕਲ ਅਧਾਰ ਤੇ ਜਿਹੜੇ ਕੋਸ਼ਿ ਪਾਏ ਗਏ ਸਨ ਉਹ ਸਾਰੀ ਬਿੰਦ ਦੇ ਹੈਗੇ ਆਪਣੇ ਜੋਬਨਪ੍ਰੀ ਸਿੰਘ ਰਵਿੰਦਰ ਸਿੰਘ ਰਾਜਾ ਆਕਾਸ਼ਦੀਪ ਸਿੰਘ ਇਹਨਾਂ ਨੂੰ ਨੋਮੀਨੇਟ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਆ ਅਰੈਸਟ ਕਰਕੇ ਇਹਨਾਂ ਪਾਸੋਂ ਇਹਨਾਂ ਵੱਲੋਂ ਜੋ ਮੋਟਸੜ ਵਰਤਿਆ ਮਗ ਵਾਰਦਾ ਦੇ ਵਿੱਚ ਡਾਤਰ ਕੁਝ ਕਰੰਸੀ ਮੋਬਾਈਲ ਇਹ ਸਾਰਾ ਕੁਝ ਰਿਕਵਰ ਕੀਤਾ ਇਹਨਾਂ ਕੋਲ ਕੁਝ ਕੇ ਚੱਲ ਰਹੀ ਹੈ ਕੁਝ ਕੇਸ ਤੋਂ ਬਾਅਦ ਜੋ ਵੀ ਹੋਰ ਵੀ ਖਲਾਸੇ ਹੋਣਗੇ ਲਿਖ ਦੇਣਾ ਕੋ ਇਹ ਨਜ਼ਰ ਰਮਾੜਾ ਸਿਰ ਕਰਕੇ ਇਹਨਾਂ ਨੂੰ ਗੋਲੀ ਪੇਸ਼ ਕੀਤੀ ਜਾਂਦੀ ਹੈ। ਅੱਗੇ ਇਹਨਾਂ ਨੂੰ ਕੀ ਦੱਸਦੇ ਨੇ? ਇਹ ਲੋਕੀ ਰਿਕਾਰਡ ਇਹਨਾਂ ਦਾ ਖਰਾਬ ਹੀ ਹੈ। ਉਹਨਾਂ ਨੇ ਕਿ ਇਸ ਇਹਨੇ ਵੀ ਕਿਈ ਖੁਸ਼ ਹੈਗਾ ਉਹ ਵੀ ਕਰ ਰਹੇ ਆਪਾਂ। ਫਿਰੋਂ ਤੋਂ ਬਾਅਦ ਕੋਈ ਕਾਹਦੇ ਇਹੋ ਸੱਚਾ। ਸੱਤ ਸਾਡੇ ਕੋਲ ਤੇ ਕੋਈ ਮਾਮਲਾ ਕੋਈ ਲਾਇਆ। ਨਹੀਂ ਜੀ ਉਹਨਾਂ ਨੇ ਡਾਕਟਰ ਵਿਖਾ ਕੇ ਉਹ ਜੇ ਉਹ ਨਾ ਇਹਨਾਂ ਨੂੰ ਆਪਣਾ ਸਮਾਨ ਦਿੱਤੀਆਂ ਤੇ ਕਾਤਲ ਮਾਰ ਸਕਦੇ ਸੀ ਉਹਨਾਂ ਨੇ। ਦਾ ਤਰੇ ਨਾ ਇਹਨਾਂ ਨੂੰ ਖਾਇਆ ਵੀ ਉਹਨਾਂ ਨੂੰ ਤੇ ਉਹਨਾਂ ਤੇ ਵਾਰ ਵੀ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਇਹ ਡਰਦੇ ਇਹਨਾਂ ਨੂੰ ਇਹ ਡਰਦੇ ਭੈਅ ਤੋਂ ਹੀ ਉਹਨਾਂ ਨੂੰ ਸਵਾਨ ਦੇ ਦਿੱਤਾ ਸਦਾ ਕੋਈ ਗੱਲ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 102 ਅੰਡਰ ਸੈਕਸ਼ਨ 304 ਬਲੀਗ 2 3 ਬਲੀਗ 5 ਜਿਹੜੀ ਪਹਿਲਾਂ 389 ਬੀ ਤੋਂ ਹੁੰਦੀ ਸੀ ਉਹਦੇ ਤਹਿਤ ਏਐਸਓ ਮਿੰਦਰ ਸਿੰਘ ਵੱਲੋਂ ਮੁਕਦਮਾ ਦਰਜ ਕੀਤਾ ਗਿਆ ਜਿਸ ਦੀ ਤਫਤੀਸ਼ ਕੀਤੀ ਜਾ ਰਹੀ ਹੈ ਨਾਲ ਹੀ ਗ੍ਰਿਫਤਾਰੀ ਵੀ ਹੋ ਗਈ ਹੈ ਇੰਦਰ ਦੀ ਗ੍ਰਫਤਾਰੀ ਜਿਹੜੀ ਆ ਇਹ ਇਧਰ ਦੀ ਸਾਈਡ ਤੋਂ ਮੇਲ ਵਾਲੀ ਸਾਈਡ ਤੋਂ ਜਿਹੜੀ ਹੋਈ ਹੈ ਕਿਉਂਕਿ ਇਧਰ ਹੀ ਇਹ ਆਪਣੀ ਹੋਰ ਵੀ ਵਿਵਾਦਤਾ ਦਾ ਵਾਸਤੇ ਰਚਾਈ ਜਿੱਤੇ ਚੱਕਰ ਸੀ ਜਿੱਥੋਂ ਇਹਨਾਂ ਨੂੰ ਕਾਬੂ ਕੀਤਾ ਉਹ ਇਹ ਸਹਾਰੀ ਦੇ ਰਹਿਣ ਵਾਲੇ ਨੇ ਤੰਨੇ ਤੇ ਤਿੰਨਾਂ ਨੇ ਪ੍ਰੋਪੋਜ਼ਲ ਬਣਾ ਕੇ ਤੇ ਪਲਾਨਿੰਗ ਕਰਕੇ ਕੀਤਾ ਹੈ